ਜੀ ਸਰ ਅਜੀਤ ਸਰ ਇਹ ਇੱਕ ਮੁਕਦਮਾ 6 ਜਨਵਰੀ 2025 ਨੂੰ थाना ਬੀ ਡਿਵੀਜ਼ਨ ਦੇ ਵਿੱਚ ਦਰਜ ਹੋਇਆ ਸੀਗਾ ਜਿਸ ਦੇ ਵਿੱਚ ਮੋਦਾਈ ਜਿਹਦਾ ਨਾਂ ਹਰਚਰਨ ਸਿੰਘ ਹੈ ਤੇ ਪੁੱਤਰ ਅਮਰਜੋਤ ਸਿੰਘ ਓਨੇ ਦਰਖਾਸਤ ਦਿੱਤੀ ਕਿ ਜਦੋਂ ਉਹ ਆਪਣੇ ਸਾਡੂ ਦੇ ਸੰਸਕਾਰ ਦੇ ਉੱਤੇ ਗਏ ਹੋਏ ਸੀ ਘਰੋਂ ਉਹ ਕਰੀਬ 2 ਵਜੇ ਦੁਪਹਿਰੇ ਆਪਣੇ ਘਰੋਂ ਨਿਕਲ ਗਏ ਸੀ ਤੇ ਘਰੇ ਉਹਨਾਂ ਦਾ ਮੁੰਡਾ ਜਿਹਦਾ ਨਾਂ ਜੀਸਾ ਹਰਜੋਤ ਸਿੰਘ ਉਹ ਘਰੇ ਮੌਜੂਦ ਸੀਗਾ ਪਰ ਬਾਅਦ ਵਿੱਚ 3:30 ਦਾ ਜਿਹੜਾ ਟਾਈਮ ਸੀਗਾ ਉਹਦੇ ਕਰੀਬ ਉਹ ਆਪਣਾ ਜਿਮ ਚੱਲ ਗਿਆ ਸੀ ਤੇ ਜਦੋਂ ਇਹ ਸਾਰਾ ਪਰਿਵਾਰ ਸੰਸਕਾਰ ਤੋਂ 3:30 ਵਜੇ ਵਾਪਸ ਆਇਆ ਤੇ ਇਹਨਾਂ ਨੇ ਵੇਖਿਆ ਕਿ ਘਰ ਦੀ ਜਿਹੜੀ ਉੱਪਰਲੀ ਗ੍ਰਿਲ ਹੈ ਉਹ ਟੁੱਟੀ ਹੋਈ ਸੀ ਤੇ ਇਹਨਾਂ ਦਾ ਦਰਵਾਜ਼ਾ ਵੀ ਟੁੱਟਿਆ ਹੋਇਆ ਸੀ ਦਾ ਤੇ ਅੰਦਰ ਉਹ ਜਿਹਨਾਂ ਇਹਨਾਂ ਦਾ ਸੋਨੇ ਦਾ ਕਾਰੋਬਾਰ ਐ ਸਨਾਰੇ ਹੈਗੇ ਇਹ ਲੇਨ ਫਰੋਦ ਦਾ ਕੰਮ ਕਰਦੇ ਆ ਸੋਨੇ ਦਾ ਮੁੰਦਰੀਆਂ ਦਾ ਤੇ ਉਹ ਜਿੰਨਾ ਵੀ ਮਾਲ ਇਹਨਾਂ ਦਾ ਸੋਨੇ ਦਾ ਉੱਥੇ ਸੀਗਾ ਘਰੇ ਉਹ ਸਾਰਾ ਚੋਰੀ ਹੋ ਗਿਆ ਸੀਗਾ ਤੇ ਮੁੰਦਈ ਨੇ ਥਾਣਾ ਬੀ ਡਿਵੀਜ਼ਨ ਦੇ ਉੱਤੇ ਦਰਖਾਸਤ ਦਿੱਤੀ ਤੇ ਐਸ ਐਚਓ ਸਾਹਿਬ ਦੀ ਪਾਰਟੀ ਉਤੋਂ ਫੌਰਨ ਐਕਟਿਵ ਹੋ ਕੇ ਉੱਥੇ ਜਾ ਕੇ ਮੌਕੇ ਤੇ ਜਾ ਕੇ ਮੌਕੇ ਦੀ ਜਾਂਚ ਪੜਤਾਲ ਕੀਤੀ ਤੇ ਸਾਰਾ ਮੌਕੇ ਨੂੰ ਨਜ਼ਰ ਕਰਕੇ ਤੇ ਫਿੰਗਰਪ੍ਰਿੰਟਸ ਵੀ ਕੈਪਚਰ ਕੀਤੇ ਤੇ ਉੱਥੇ ਕੈਮਰੇ ਕੂਮਰੇ ਜਿਹੜੇ ਆਸ-ਪਾਸ ਆਂਡਗਵਾਂਡ ਦੇ ਕੈਮਰੇ ਉਹ ਚੈੱਕ ਕੀਤੇ ਤੇ ਕੈਮਰੇ ਤੋਂ ਇੱਕ ਸ਼ੱਕੀ ਪੁਰਸ਼ ਆਂਦਾ ਜਾਂਦਾ ਦਿਖਾਈ ਦਿੱਤਾ ਤੇ ਉਸ ਸ਼ੱਕੀ ਪੁਰਸ਼ ਦੇ ਹੱਥ ਵਿੱਚ ਇੱਕ ਝੋਲਾ ਵੀ ਸੀਗਾ ਜਿੱਥੇ ਜਿਸ ਦੇ ਵਿੱਚ ਉਹਨੇ ਉਹ ਗਹਿਣੇ ਪਾਏ ਸੀਗੇ ਤੇ ਸਾਰੀ ਟੀਮ ਨੇ ਸਾਰੇ ਰਾਸਤਿਆਂ ਤੇ ਜਿੰਨੇ ਵੀ ਗੜੀਆਂ ਨੁੱਕੜ ਸੀਗੇ ਉੱਥੇ ਸਾਰੇ ਚੈੱਕ ਕਰਕੇ ਇਹਦਾ ਟ੍ਰੇਸ ਕੀਤਾ ਤੇ ਬੰਦਾ ਪਤਾ ਚੱਲਿਆ ਇਹਦਾ ਨਾਂ ਵੀਰੂ ਹੈ ਤੇ ਇਹ ਆਪਣੇ ਨਿਊ ਮਿਰਸਰ ਦੇ ਵਿੱਚ ਜਿਹੜੇ ਬੀਪੀਐਲ ਵਾਲੇ ਫਲੈਟ ਬਣੇ ਹੋਏ ਸੀਗੇ ਉਤੋਂ ਰਹਿੰਦਾ ਤੇ ਇਹ ਨਸ਼ਾ ਕਰਨ ਦਾ ਆਦੀ ਵੀ ਇਹ ਦੀ ਉਮਰ ਕਰੀ 21 ਸਾਲ ਦੀ ਹੈਗੀ ਤੇ 20 ਘੰਟਿਆਂ ਦੇ ਅੰਦਰ ਅੰਦਰ ਸਾਡੀ ਟੀਮ ਨੇ ਇਹਨੂੰ ਟ੍ਰੇਸ ਕਰਕੇ ਤੇ 100% ਰਿਕਵਰੀ ਜਿਹੜੀ ਚੋਰੀ ਸੀਗੀ ਉਹ ਕਰਤੀ ਹੈ ਜਿੰਨੀ ਇਹ ਅੰਦਾਜ਼ਨ 1150 ਗ੍ਰਾਮ ਸੋਨਾ ਜਿਹੜਾ ਸੀਗਾ ਉਹ ਚੋਰੀ ਹੋਇਆ ਸੀਗਾ ਇਹਦੀ ਵੈਲਿਊਏਸ਼ਨ ਜੇ ਕਰੀਏ ਰੁਪਏ ਦੇ ਵਿੱਚ ਤੇ ਕਰੀਬ 90 ਕੇ 92 ਲੱਖ ਰੁਪਏ ਦੀ ਵੈਲਿਊਏਸ਼ਨ ਬਣਦੀ ਹੈ ਸਰ ਇਹ ਜੈਕਟ ਟਾਈਮ ਤੇ ਪਹੁੰਚਿਆ ਪੋਨੇ ਤਿੰਨ ਲਾਗੇ ਸਾਢੇ ਤਿੰਨ ਵਿੱਚ ਇਸ ਦਰੌਣੀ ਨੇ ਚੋਰੀ ਕੀਤੀ ਹਾਂਜੀ ਜਦੋਂ ਇਹ ਪੂਰਾ ਪਰਿਵਾਰ 2 ਵਜੇ ਚੱਲਿਆ ਗਿਆ ਸੀਗਾ ਤੇ ਇਹਨਾਂ ਦਾ ਜਿਹੜਾ ਮੁੰਡਾ ਤਾਂ ਉਹ ਜਿੰਮ ਗਿਆ ਪੋਨੇ ਤਿੰਨ ਤੇ ਇਹ ਜਿਹੜਾ ਮੁੰਡਾ ਹੈ ਉਹ ਗਲੀ ਦੇ ਵਿੱਚ ਘੁੰਮ ਰਿਹਾ ਸੀਗਾ ਤੇ ਇਹਨੇ ਇੱਕ ਦੋ ਦਰਵਾਜ਼ੇ ਹੋਰ ਖੜਕੜਾਏ ਸੀਗੇ ਅਣਭਾਣ ਦੇ ਉਹਨਾਂ ਨੇ ਦਰਵਾਜ਼ਾ ਖੋਲਿਆ ਨਹੀਂ ਜਾਂ ਇਹਨੂੰ ਪਤਾ ਲੱਗ ਗਿਆ ਕਿ ਉੱਥੇ ਬੰਦੇ ਮੌਜੂਦ ਸੀਗੇ ਬਟ ਇਹਨਾਂ ਦਾ ਜਦੋਂ ਉਹਨੇ ਦਰਵਾਜ਼ਾ ਖੜਕੜਾਇਆ ਇਹਨੂੰ ਲੱਗਾ ਕਿ ਕੋਈ ਮੌਜੂਦ ਨਹੀਂ ਆਏਗਾ ਤੇ ਇਹਨੇ ਆਪਣੇ ਜਿਹੜੇ ਵੀ ਔਜ਼ਾਰ ਨਾਲ ਉਹ ਗ੍ਰਿਲ ਭੰਨ ਕੇ ਅੰਦਰ ਕੂਦ ਗਿਆ ਤੇ ਇਸਨੇ ਦਰਵਾਜ਼ਾ ਤੋੜ ਕੇ ਚੋਰੀ ਕਰ ਲਈ ਨੌਜਵਾਨ ਦੀ ਉਮਰ ਕਿੰਨੀ ਹੈ ਇਹ ਕਰੀਬ 21 ਸਾਲਾਂ ਦਾ ਮੁੰਡਾ ਹੈਗਾ ਤੇ ਇਹਦੇ ਤੇ ਪਹਿਲਾਂ ਵੀ ਦੋ ਚੋਰੀ ਦੇ ਹੀ ਪਰਚੇ ਆ ਇੱਕ ਥਾਣੇ ਸ਼ਾਟਾ ਦਾ ਤੇ ਇੱਕ ਥਾਣੇ ਮਕਬੂਲਪੁਰੇ ਦਾ ਤੇ ਹੁਣੇ 10ਵੇਂ 11ਵੇਂ ਮਹੀਨੇ ਦੇ ਵਿੱਚ ਇਹ ਬੇਲ ਚੋਂ ਆਇਆ ਸੀਗਾ ਇਹ ਜਿਵੇਂ ਮੈਂ ਤੁਹਾਨੂੰ ਕਿਹਾ ਨਸ਼ੇ ਕਰਨ ਦਾ आदी ਹੈ ਤਾਂ ਇੱਕ ਕਾਮਕਾਰ ਕੁਝ ਕਰਦਾ ਨਹੀਂ ਹੈ ਇਹਦੇ ਜਿਹੜੇ ਮਾਪੇ ਆ ਉਹ ਮਜ਼ਦੂਰੀ ਦਾ ਕੰਮ ਕਰਦੇ ਆ ਇੱਥੇ ਗਰੀਬ ਸੀ ਹੈਗੇ ਤੋਂ ਇਹਨੇ ਬਸੇ ਮੌਕਾ ਲੱਭ ਕੇ ਤੇ ਇਹਨਾਂ ਚੋਰੀ ਕੀਤੀ ਹੈ ਫਿਰ ਇਹਨੂੰ ਪਤਾ ਸੀ ਕਿ ਉੱਥੇ ਇੰਨਾ ਕਿ ਸੋਨਾ ਹੋਏਗਾ ਉਸ ਘਰ ਦੇ ਵਿੱਚ ਜਾਂ ਵੈਸੇ ਚੋਰੀ ਕਰਨਾ ਨਾ ਇਹ ਜੀਵੇਂ ਆਪਾਂ ਕਹਿੰਦੇ ਆ ਟ੍ਰਾਇਲ ਐਂਡ ਐਰਰ ਵਾਲਾ ਹੈ ਜਿਹੜਾ ਇਹਦਾ ਮੈਥਡ ਸੀਗਾ ਇਹਨੇ ਦੇਖਿਆ ਕਿ ਘਰੇ ਵਿੱਚ ਕੋਈ ਹੈ ਨਹੀਂ ਤੋਂ ਉਹ ਜਿਹੜਾ ਆਪਣਾ ਟਾਈਮ ਸੀਗਾ ਆਪਾਂ ਦੇਖੀਏ ਤਾਂ 3:30 ਦਾ ਗਲੀ ਦੇ ਵਿੱਚ ਵੀ ਜ਼ਿਆਦਾ ਮੂਵਮੈਂਟ ਹੁੰਦੀ ਨਹੀਂ ਬੰਦਿਆਂ ਦੀ ਤੋਂ ਇਹਨੇ ਬਸ ਉਹ ਮੌਕੇ ਦਾ ਫਾਇਦਾ ਠਾ ਕੇ ਅੰਦਰ ਬਸ ਕੀ ਕੁਝ ਮਿਲ ਜਾਵੇ ਨੇ ਉਹਨਾਂ ਨੇ ਥੋੜੀ ਗਲਤੀ ਮੁੱਦਈਆਂ ਦੀ ਇਹ ਰਹਿ ਗਈ ਕਿ ਉਹਨਾਂ ਨੇ ਲੋਕਰ ਦੇ ਵਿੱਚ ਆਪਣਾ ਸਮਾਨ ਨਹੀਂ ਰੱਖਿਆ ਸੀਗਾ ਹੋ ਸਕਦਾ ਹੈ ਸੰਸਕਾਰ ਦੇ ਜਾਣ ਕਰਕੇ ਉਹ ਜਲਦਬਾਜੀ ਚ ਉਹ ਸਮਾਨ ਇੰਨਾ ਮਤਲਬ ਪ੍ਰੋਟੈਕਸ਼ਨ ਦੇ ਵਿੱਚ ਦੀਨ ਰੱਖਿਆ ਤਾਂ ਇਹਨੂੰ ਉਹ ਮਤਲਬ ਲੱਗ ਸੀਗਾ ਇਹਦਾ ਕਿ ਇੰਨਾ ਜ਼ਿਆਦਾ ਸਮਾਨ ਇਹਨੂੰ ਬਰਾਬਰ ਜਿਹੜੇ ਕੈਮਰਾ ਸੀ ਤਾਂ ਡੀਵੀਆਰ ਵੀ ਲੈ ਕੇ ਚਲ ਗਿਆ ਸੀ ਹਾਂਜੀ ਜਿਹੜੇ ਘਰ ਦੇ ਕੈਮਰੇ ਸੀਗੇ ਉਹਨਾਂ ਦੇ ਡੀਵੀਆਰ ਵੀ ਲੈ ਕੇ ਚਲਿਆ ਗਿਆ ਸੀ ਤੇ ਤਾਰ ਤੂਰ ਵੀ ਇਹਨੇ ਛੇੜਛਾੜ ਕੀਤੀ ਵਾਈਫਾਈ ਦੀ ਬਟ ਜਿਹੜੇ ਆਂਡ-ਵਾਂਡ ਦੇ ਕੈਮਰੇ ਸੀਗੇ ਉਹਨਾਂ ਤੋਂ ਸਾਨੂੰ ਥੋੜੀ ਜੀ ਹਿੰਟ ਮਿਲੀ ਕਿ ਉਹ ਜਾਂ ਮੁੰਡਾ ਹੈਗਾ ਤੇ ਅਸੀਂ ਆਪਣੇ ਸੋਰਸ ਲਾ ਕੇ ਤੇ ਸਾਰਾ ਜਾਂਚ ਪੜਤਾਲ ਕਰਕੇ ਅਸੀਂ ਇਹਨੂੰ ਟ੍ਰੇਸ ਕਰਤਾ ਸਰ 100% ਰਿਕਵਰੀ ਹੋਈ ਆ ਪਰ ਜਿਹੜੇ ਗਹਿਣੇ ਮਿਲੇ ਤੁਹਾਨੂੰ ਇਹਨੇ ਕਿੱਥੇ ਗਹਿਣੇ ਪਾਏ ਹੀ ਜਾਂ ਸਾਰੇ ਰੱਖੇ ਸੀ ਕਿਤੇ ਰੱਖੇ ਜਦੋਂ ਦੇਖੋ ਜਿਵੇਂ ਮੈਂ ਤੁਹਾਨੂੰ ਕਿਹਾ ਸਾਡੀ ਟੀਮ ਦਾ ਬੜਾ ਸਵਿਫਟ ਐਕਸ਼ਨ ਸੀਗਾ ਤੇ 20 ਘੰਟਿਆਂ ਦੇ ਅੰਦਰ ਅੰਦਰ ਜਿਵੇਂ ਜਦੋਂ ਚੋਰੀ ਹੋਈ ਉਸ ਤੋਂ ਬਾਅਦ ਸਾਨੂੰ ਪਤਾ ਹੈ ਅੱਜ ਕੱਲ੍ਹ ਛੋਟੇ ਦਿਨ ਹੈਗੇ ਤੇ ਇੰਨੀ ਵੱਡੀ ਜਿਹੜੀ ਇਹਦੇ ਕੋਲ ਉਹ ਸੀਗਾ ਗਹਿਣਾ ਸੀਗਾ ਇਹ ਇੱਕਦਮ ਤੋਂ ਕਿਤੇ ਜਾ ਕੇ ਵੇਚ ਨਹੀਂ ਸਕਦਾ ਹੈਨਾ ਤਾਂ ਜਦੋਂ ਵੀ ਅਗਰ ਇਹ ਵੇਚਦਾ ਤਾਂ ਨਜ਼ਰਾਂ ਦੇ ਵਿੱਚ ਆ ਜਾਂਦਾ ਤਾਂ ਇਹਨੇ ਕੀ ਕੀਤਾ ਇਹ ਆਪਣੇ ਘਰੇ ਜਾ ਕੇ ਬਹਿ ਗਿਆ ਤੇ ਇਹਨਾਂ ਨੇ ਸੋਚਿਆ ਹੋਗਾ ਕਿ ਅਗਲੇ ਦਿਨ ਮੈਂ ਜਾ ਕੇ ਕੁਝ ਕਰਾਂਗਾ ਇਹਦਾ ते अगले दिन सवीरे ही टीम ने एनं हात पाया